ਅੱਜ ਬਹੁਤ ਹੀ ਮਹਾਨ ਸੂਰਬੀਰ ਜੋਦੇ ਪਰਉਪਕਾਰੀ ਵਿਦਵਾਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਇਹ ਸਾਡੇ ਉਹ ਅਮੋਲਕ ਰਤਨ ਹੈ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਹਾਨ ਫਲਸਫੇ ਨੂੰ ਸੰਸਾਰ ਦੇ ਵਿੱਚ ਪ੍ਰਕਾਸ਼ਮਾਨ ਕੀਤਾ। ਔਰ ਭਾਈ ਰਤਨ ਸਿੰਘ ਜੀ ਲਿਖਦੇ ਨੇ ਭਾਈ ਮਨੀ ਸਿੰਘ ਜੀ ਬਾਰੇ ਰਤਨ ਸਿੰਘ ਸੁਣ ਸਾਖੀ ਲਿਖੀ ਪਿਤਾ ਹਮਾਰੇ ਕਹੀ ਸੀ ਪਿਖੀ। ਕਹਿੰਦੇ ਮੈਂ ਓਵੇਂ ਵਰਤਾਂਤ ਲਿਖਿਆ ਜਿਵੇਂ ਮੇਰੇ ਪਿਤਾ ਨੇ ਮੈਨੂੰ ਸੁਣਾਇਆ ਸੀ। ਹਨ ਗਿਆਨੀ ਕਥਾਵਾਚਕ ਪਾਈਮਨੀ ਸਿੰਘ ਜੀ ਸਿੰਘ ਸਾਹਿਬ ਪਾਈਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਔਰ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਉਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਨਮਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਮਹਾਨ ਸੂਰਬੀਰ ਜੋਦੇ ਪਰ ਉਪਕਾਰੀ ਵਿਦਵਾਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਇਹ ਸਾਡੇ ਉਹ ਅਮੋਲਕ ਰਤਨ ਹੈ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਹਾਨ ਫਲਸਫੇ ਨੂੰ ਸੰਸਾਰ ਦੇ ਵਿੱਚ ਪ੍ਰਕਾਸ਼ਮਾਨ ਕੀਤਾ ਭਾਈ ਮਨੀ ਸਿੰਘ ਜੀ ਦੀ ਸ਼ਖਸੀਅਤ ਕਿਹੋ ਜੀ ਸੀ ਾਇਰਤਨ ਸਿੰਘ ਜੀ ਭੰਗੂ ਆਪਣੇ ਪਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਲਿਖਦੇ ਨੇ ਕਹਿੰਦੇ ਮਨੀ ਸਿੰਘ ਥੋ ਸੰਤ ਸੁਜਾਨ ਜਤੀ ਸਤੀ ਉਹ ਧਿਆਨੀ ਮਾਨ ਸੰਤ ਸੀ ਸ੍ਰੇਸ਼ਟ ਜਾਣਨ ਵਾਲੇ ਸੀ ਜਤੀ ਸਤੀ ਤੇ ਧਿਆਨ ਲਾਉਣ ਵਾਲੇ ਧਿਆਨੀ ਪੁਰਖ ਸਨ ਹਠੀ ਤਪੀ ਉਹ ਮਤ ਕੋ ਪੂਰੋ ਸਹਿਨਸ਼ੀਲ ਔਰ ਦਿਲ ਕੋ ਸੂਰੋ ਦਿਲ ਦਾ ਸੂਰਬੀਰ ਸੀ ਸਹਿਨਸ਼ੀਲ ਸੀ ਹਠੀ ਤਪੀ ਤੇ ਮਤ ਦੇ ਵਿੱਚ ਪੂਰਣ ਸਨ ਔਰ ਅੱਗੇ ਲਿਖਦੇ ਨੇ ਕਰਮੀ ਧਰਮੀ ਭਗਤ ਗਿਆਨੀ ਸਤਗੁਰ ਬਚਨਨ ਪਰਮਤ ਠਾਨੀ ਕਰਮੀ ਸਨ ਧਰਮੀ ਸਨ ਭਗਤੀ ਦੇ ਧਾਰਨੀ ਸਨ ਗਿਆਨੀ ਸਨ ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਨੇ ਸਤੂਕਰਾਂ ਦੇ ਬਚਨਾਂ ਦੇ ਉੱਤੇ ਆਪਣੀ ਮਤ ਜਿਹੜੀ ਹੈ ਉਹ ਠਾਣੀ ਹੋਈ ਸੀ ਕਾਰਜ ਕੀ ਕਰਦੇ ਸੀ ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਤੇ ਸਿੱਖਨ ਕੋ ਸਿੱਖੀ ਦੜ੍ਹਾਵਾਏ ਸੇਕਿਓ ਚੁੱਕੇ ਇਸ ਤਨਖਾਹ ਲਾਵੇ ਗੁਰਸਿੱਖੀ ਦਾ ਪ੍ਰਚਾਰ ਕਰਦੇ ਸੀ ਕਥਾ ਵਿਖਿਆਨ ਕਰਦੇ ਸੀ ਜੇ ਕੋਈ ਮਰਿਆਦਾ ਦੇ ਵਿੱਚ ਓਕਾਈ ਕਰਦਾ ਸੀ ਤੇ ਉਹਨੂੰ ਯਥਾ ਯੋਗ ਤਨਖਾਹ ਵੀ ਲਾਉਂਦੇ ਸੀ ਮਾਤਾ ਜੀ ਨੇ ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਦਿੱਲੀ ਤੋਂ ਸ਼੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਪ੍ਰਬੰਧਕ ਮੁੱਖ ਗ੍ਰੰਥੀ ਲਾ ਕੇ ਭੇਜਿਆ ਸੀ ਮਾਤਾ ਭੇਜਿਓ ਤਿਸੇ ਕੋ ਦਿੱਲੀ ਤੇ ਸਮਝਾਈ ਤੇ ਫਿਰ ਭਾਈ ਮਨੀ ਸਿੰਘ ਜੀ ਨੇ ਸ੍ਰੀ ਅਮਰ ਸਰ ਸਾਹਿਬ ਦੀ ਪਾਵਨ ਧਰਤੀ ਤੇ ਆ ਕੇ ਤਿਸਨਾਂ ਆਏ ਬੰਦੋਬਸਤ ਕੀਆ ਬੰਦੋਬਸਤ ਕੀਤਾ ਬਹੁਤ ਵਧੀਆ। ਔਰ ਬੰਦਈ ਸਿੰਘਾਂ ਦਾ ਤੇ ਤਤ ਖਾਲਸੇ ਦਾ ਜਿਹੜਾ ਆਪਸ ਦੇ ਵਿੱਚ ਵਿਵਾਦ ਚੱਲਦਾ ਸੀ ਉਸ ਨੂੰ ਵੀ ਭਾਈ ਮਨੀ ਸਿੰਘ ਜੀ ਨੇ ਆਪਣੀ ਸੂਝ ਸਿਆਣਪ ਦੇ ਨਾਲ ਸੁਲਝਾਇਆ। ਹੋਇਆ ਕੀ ਜਿਸ ਕਾਰਨ ਭਾਈ ਮਨੀ ਸਿੰਘ ਜੀ ਨੂੰ ਆਪਣੀ ਸ਼ਹਾਦਤ ਦੇਣੀ ਪਈ। ਦੀਵਾਲੀ ਦਾ ਜੋੜ ਮੇਲਾ ਸ੍ਰੀ ਅਮਰ ਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥ ਮਨਾਉਂਦਾ ਸੀ ਪੰਥ ਨੇ ਮਨਾਉਣਾ ਸੀ। ਹਕੂਮਤ ਨਾਲ ਗੱਲ ਕੀਤੀ ਜ਼ਕਰੀਆ ਖਾਨ ਦੇ ਨਾਲ ਕਿ ਅਸੀਂ ਭਾਈ ਜੋੜ ਮੇਲ ਮਨਾਉਣਾ ਹੈ ਸਿੱਖਾਂ ਨੇ ਆਉਣਾ ਹੈ ਬੱਚਿਆਂ ਨੇ ਆਉਣਾ ਹੈ ਪਰਿਵਾਰ ਨੇ ਆਉਣਾ ਹੈ ਤੁਸੀਂ ਕੋਈ ਗੜਬੜੀ ਨਾ ਕਰਿਓ ਉਹ ਕਹਿਣ ਲੱਗੇ ਕਿ ਤੁਸੀਂ 10000 ਰੁਪਇਆ ਸਾਨੂੰ ਜਿਹੜਾ ਹੈ ਉਹ ਦੇ ਦਿਓ ਅਸੀਂ ਕੋਈ ਗੜਬੜੀ ਨਹੀਂ ਕਰਾਂਗੇ ਦੀਵਾਲੀ ਕੋਥੋਂ ਮੇਲਾ ਲਾਇਆ ਤੁਰਕਣ ਤੇ ਥੋ ਟੱਕਾ ਚੁਕਾਇਆ ਟੱਕਾ ਦੇਣਾ ਕਰ ਲਿਆ ਕਿੰਨਾ ਟਕਾ ਦੇਣਾ ਕਰ ਲਿਆ ਇਹ ਵੀ ਭਾਈ ਮਨੀ ਸਿੰਘ ਜੀ ਬਾਰੇ ਰਤਨ ਸਿੰਘ ਜੀ ਪੰਘੂ ਲਿਖਦੇ ਨੇ 10000 ਰੁਪਇਆ ਠਹਿਰਾਇਆ ਤਕਨ ਖਾਤਰ ਤਿੰਨ ਦਰੋਗਾ ਭਾਇਆ ਜ਼ਗਰੀਆ ਖਾਨ ਨੇ ਇੱਕ ਦਰੋਗਾ ਅਮਰ ਸਰ ਦੇ ਵਿੱਚ ਤਾਨਾਤ ਕਰ ਦਿੱਤਾ ਕਿ ਜਿਵੇਂ ਸਿੱਖ ਦੀਵਾਲੀ ਦਾ ਜੋੜ ਮੇਲ ਮਨਾ ਕੇ ਹਟਣਗੇ ਇਹਨਾਂ ਤੋਂ 10000 ਰੁਪਇਆ ਤੂੰ ਵਸੂਲ ਕਰ ਲੈਣਾ ਪਰ ਹੋਇਆ ਕੀ ਹਕੂਮਤ ਦੀ ਨਗਾ بگੜ ਗਈ ਆਪਣ ਨਵਾਬ ਕਨ ਲਖੂ ਪਾਈ ਲਖਪਤ ਰਾਏ ਜਿਹੜਾ ਸਿੱਖਾਂ ਦਾ ਵਿਰੋਧੀ ਸੀ ਉਹਨੇ ਨਵਾਬ ਜਕਰੀਆ ਖਾਨ ਦੇ ਕੰਨ ਦੇ ਵਿੱਚ ਚੁਗਲੀ ਕੀਤੀ ਕਹਿੰਦਾ ਸਿੰਘਣ ਜਾਤ ਫਿਰ ਕਰਨ ਤੰਗਾਈ ਕਹਿੰਦੇ ਤੁਸੀਂ ਕਮਾਲ ਦੀ ਗੱਲ ਕਰਦੇ ਹੋ ਇਹਨਾਂ ਸਿੰਘਾਂ ਨੂੰ ਤਕੜੇ ਕਰਦੇ ਹੋ ਦਿਵਾਲੀ ਦਾ ਜੋੜ ਮੇਲਾ ਲਾਉਣਗੇ ਆਪਣੀਆਂ ਨੀਤੀਆਂ ਘੜਨਗੇ ਅਗਾਂਹ ਦੀ ਭਵਿੱਖੀ ਜਿਹੜੀ ਹੈ ਰਣਨੀਤੀ ਤੈਅ ਕਰਨਗੇ ਤੇ ਸਾਨੂੰ ਪਰੇਸ਼ਾਨ ਕਰਨਗੇ ਇਸ ਕਰਕੇ ਏਦੂ ਵਧੀਆ ਮੌਕਾ ਸਿੱਖਾਂ ਨੂੰ ਸਮੂਹਕ ਕਤਲਿਆਮ ਕਰਨ ਦਾ ਕਦੇ ਨਹੀਂ ਮਿਲਣਾ ਤੁਸੀਂ ਫੌਜ ਚੜਾ ਤਬ ਨਮਾਬ ਨੇ ਫੌਜ ਚੜਾਈ دیਵਾਨ ਲਖੂ ਕਹ ਗੈਲਾ ਲਾਈ دیਵਾਨ ਲਖਪਤ ਰਾਏ ਦੀ ਅਗਵਾਈ ਦੇ ਵਿੱਚ ਜਿਹਨੂੰ ਸਿੱਖ ਲਖੂ ਕਹਿੰਦੇ ਸਨ ਜ਼ਕਰੀਆ ਖਾਨ ਨੇ ਪਹਾਰੀ ਪਰ ਕਮ ਫੌਜ ਸਿੱਖਾਂ ਦਾ ਕਤਲ ਇਾਮ ਕਰਨ ਵਾਸਤੇ ਸ੍ਰੀ ਅਮਰਸਰ ਸਾਹਿਬ ਭੇਜ ਦਿੱਤੀ ਪਰ ਭਾਈ ਮਨੀ ਸਿੰਘ ਜੀ ਦੀ ਸੂਚ ਸਿਆਣਪ ਸੀ ਉਹਨਾਂ ਨੂੰ ਪਹਿਲੋ ਇਲਮ ਹੋ ਗਿਆ ਉਹਨਾਂ ਨੇ ਥਾਓ ਥਾਈ ਪੱਤਰ ਲਿਖ ਦਿੱਤੇ ਸਿੱਖਾਂ ਨੂੰ ਕਿ ਕੋਈ ਪਰਿਵਾਰਾਂ ਨੂੰ ਨਾਲ ਲੈ ਕੇ ਬੱਚਿਆਂ ਬਜ਼ੁਰਗਾਂ ਨੂੰ ਨਾਲ ਲੈ ਕੇ ਸ੍ਰੀ ਅਮਰਸਰ ਸਾਹਿਬ ਨਾ ਆਵੇ ਜੋੜ ਮੇਲੇ ਤੇ ਸੰਗਤ ਨਹੀਂ ਆਈ ਤੇ ਨਵਾਬ ਨੇ 10000 ਰੁਪਏ ਦੀ ਮੰਗ ਕੀਤੀ ਭਾਈ ਮਨੀ ਸਿੰਘ ਜੀ ਕਹਿਣ ਲੱਗੇ ਜਦੋਂ ਅਸੀਂ ਜੋੜ ਮੇਲਾ ਮਨਾਇਆ ਨਹੀਂ ਇਕੱਠ ਹੋਇਆ ਨਹੀਂ ਤੇ 10000 ਰੁਪਇਆ ਕਾਦਾ ਬਸ ਇਸੇ ਇਵਜ ਦੇ ਵਿੱਚ ਦੋਸ਼ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਪਕੜ ਲਿਆ ਗਿਆ ਅਸਲ ਵਿੱਚ ਕਾਰਨ ਇਹ ਸੀ ਕਿ ਭਾਈ ਮਨੀ ਸਿੰਘ ਜੀ ਕਥਾ ਵਖਿਆਨ ਕਰਦੇ ਸਨ ਤੇ ਭਾਈ ਮਨੀ ਸਿੰਘ ਜੀ ਦੀ ਕਥਾ ਸੁਣਨ ਵਾਸਤੇ ਦੂਰੋਂ ਦੂਰੋਂ ਪਿੰਡਾਂ ਤੋਂ ਲੋਕ ਆਉਂਦੇ ਸਨ ਜਿਹੜੇ ਭਾਈ ਮਨੀ ਸਿੰਘ ਜੀ ਦੀ ਕਥਾ ਵਖਿਆਨ ਸੁਣ ਕੇ ਸਿੱਖ ਸੱਜ ਜਾਂਦੇ ਸਨ ਉਹ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ ਸਿੱਖੀ ਦੀ ਵਿਸਥਾਰ ਕਰ ਰਹੇ ਸਨ ਇਹੋ ਹੀ ਹਕੂਮਤ ਨੂੰ ਪਾਈਮਾਨੀ ਸਿੰਘ ਜੀ ਦੇ ਉੱਤੇ ਚੜ੍ਹ ਸੀ 10000 ਰੁਪਏ ਕਬਾਨਾ ਬਣਾਇਆ ਗਿਆ ਪਾਈਮਾਨੀ ਸਿੰਘ ਜੀ ਨੂੰ ਬੰਦੀ ਬਣਾ ਕੇ ਲਾਹੌਰ ਲਜਾਇਆ ਗਿਆ ਤਬ ਨਵਾਬ ਨੇ یوں ਫਰਮਾਇਓ ਬੰਦ ਬੰਦ ਅਬਜੁਦਾ ਕਰਾਇਓ ਕਿ ਇਸ ਸਿੱਖ ਨੂੰ ਕਤਲ ਕੀਤਾ ਜਾਵੇ ਬੰਦ ਬੰਦ ਕੱਟ ਕੇ ਕਿੰਦੀ ਕਮਾਲ ਦੀ ਗੱਲ ਹੈ ਪਾਈਮਾਨੀ ਸਿੰਘ ਜੀ ਨੂੰ ਬੰਦ ਬੰਦ ਕੱਟ ਕੇ ਸ਼ਹੀਦ ਕਰਨ ਦਾ ਲਾਹੌਰ ਦੀ ਸਰਕਾਰ ਨੇ ਹੁਕਮ ਦੇ ਦਿੱਤਾ ਇਹ ਖਾਸ ਚੌਕ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਲਗਾਇਆ ਗਿਆ ਤੇ ਇਹ ਵੀ ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਜਦੋਂ ਜਲਾਦ ਜਿਹੜੇ ਆ ਭਾਈ ਮਨੀ ਸਿੰਘ ਜੀ ਨੂੰ ਕੱਟਣ ਲੱਗੇ ਤੇ ਉਹਨਾਂ ਨੇ ਸਿੱਧਾ ਹੀ ਜਿਹੜਾ ਸੀ ਕੂਣੀ ਦੇ ਉੱਤੇ ਛੁਰੀ ਵਗਾਉਣੀ ਚਾਹੀ ਤਾਂ ਭਾਈ ਮਨੀ ਸਿੰਘ ਜੀ ਆਪਣੇ ਮੁੱਖੋਂ ਕਹਿੰਦੇ ਨੇ ਰਤਨ ਸਿੰਘ ਜੀ ਪੰਗੂ ਦੇ ਸ਼ਬਦਾਂ 'ਚ ਤਬੈ ਮਨੀ ਸਿੰਘ ਉਹਨ ਜਿਉ ਕਹੀ ਤੂੰ ਬੰਦ-ਬੰਦ ਜਾਣਤ ਕੋ ਨਹੀਂ ਉਹ ਕਹਿੰਦੇ ਪੁਰਖਾ ਤੈਨੂੰ ਪਤਾ ਨਹੀਂ ਇਹ ਬੰਦ-ਬੰਦ ਕਿੱਥੋਂ ਸ਼ੁਰੂ ਹੁੰਦੇ ਨੇ ਮੈਂ ਬੰਦ-ਬੰਦ ਜਨੇ ਚ ਦਿਓ ਬਤਾਈ ਮੈਂ ਦੱਸਣਾ ਤੈਨੂੰ ਬੰਦ-ਬੰਦ ਕਿੱਥੇ ਹੁੰਦੇ ਨੇ ਕਿਹੜਾ-ਕਿਹੜਾ ਬੰਦ ਹੈ ਮੇਰਾ ਤੇ ਮੈਂ ਤਮੈ ਤੂੰ ਛੁਰੀ ਚਲਾਈ ਕਹਿੰਦੇ ਓਵੇਂ-ਓਵੇਂ ਛੁਰੀ ਚਲਾ ਜਿਵੇਂ ਜਿਵੇਂ ਮੈਂ ਤੈਨੂੰ ਦੱਸਦਾ ਪਹਿਲਾਂ ਉਂਗਲਾਂ ਦੇ ਪੋਟੇ ਕਟਾਏ ਫਿਰ ਵਿਚਾਲੋਂ ਉਂਗਲਾਂ ਕਟਾਈਆਂ ਫਿਰ ਉਂਗਲਾਂ ਕਟਾਈਆਂ ਫਿਰ ਗੁੱਟ ਕਟਾਇਆ ਫਿਰ ਕੋਹਣੀ ਕਟਾਈ ਫਿਰ ਬਾਜੂ ਬੰਦ ਕਟਾਇਆ ਇਹ ਪਾਈਮਨੀ ਸਿੰਘ ਜੀ ਦੀ ਸਬਰ ਪਾਈਮਨੀ ਸਿੰਘ ਜੀ ਦਾ ਸਿੱਧਕ ਹੈ ਆਖਰ 1794 ਬਿਕਰਮੀ ਸੰਮਤ ਤੇ ਈਸਵੀ ਸਨ 1737 ਨੂੰ ਨਖਾਸ جنگ ਲਾਹੌਰ ਦੇ ਵਿੱਚ ਭਾਈ ਮਨੀ ਸਿੰਘ ਜੀ ਨੇ ਆਪਣਾ ਸ਼ਹੀਦੀ ਜਮ ਪੀਤਾ ਮਨੀ ਸਿੰਘ ਯਹੁ ਸਾਕੋ ਕੀਓ ਸਹੀ 1794 ਉਹ ਔਰ ਭਾਈ ਰਤਨ ਸਿੰਘ ਜੀ ਲਿਖਦੇ ਨੇ ਭਾਈ ਮਨੀ ਸਿੰਘ ਜੀ ਬਾਰੇ ਰਤਨ ਸਿੰਘ ਸੁਣ ਸਾਖੀ ਲਿਖੀ ਪਿਤਾ ਹਮਾਰੇ ਕਹੀ ਸੀ ਪਿਖੀ ਕਹਿੰਦੇ ਮੈਂ ਓਵੇਂ ਬਰਤਾਂਤ ਲਿਖਿਆ ਜਿਵੇਂ ਮੇਰੇ ਪਿਤਾ ਨੇ ਮੈਨੂੰ ਸੁਣਾਇਆ ਸੀ ਤੇ ਮੇਰੇ ਪਿਤਾ ਨੇ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦਾ ਬਰਤਾਂਤ ਆਪਣੇ ਅੱਖੀਂ ਦੇਖਿਆ ਮਤਲਬ ਉਸ ਤੌਰ ਦੇ ਵਿੱਚ ਮੇਰੇ ਪਿਤਾ ਜੀ ਮੌਜੂਦ ਸਨ ਜਦੋਂ ਲਾਹੌਰ ਦੇ ਨਖਾਸ ਚੌਕ ਦੇ ਵਿੱਚ ਭਾਈ ਮਨੀ ਸਿੰਘ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਸੀ ਐਸੇ ਸੂਰਬੀਰ ਬਚਨ ਕੇ ਭਲੀ ਮਹਾਨ ਗਿਆਨੀ ਕਥਾਵਾਚਕ ਭਾਈ ਮਨੀ ਸਿੰਘ ਜੀ ਸਿੰਘ ਸਾਹਿਬ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ ਔਰ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਉਹਨਾਂ ਦੀ ਸ਼ਹਾਦਤ ਨੂੰ ਕੋਟ-કોટ ਨਮਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ